ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਐ ਕਿ ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਜਗਤ ਹੈ ਜਿਹੜਾ ਇਹ ਦੁੱਖਾਂ ਦਾ ਸਮੁੰਦਰ ਹੈ। ਜੀਉ ਡਰਤ ਹੈ, ਭਾਵ ਜਿੰਦ ਹੈ ਜਿਹੜੀ ਉਹ ਕੰਬਦੀ ਹੈ, ਮੇਰੀ ਜਿੰਦ ਕੰਬਦੀ ਹੈ। ਜੀਉ ਡਰਤ ਹੈ, ਭਾਵ ਡਰ ਰਹੀ ਹੈ। ਇਹ 'ਚ ਕੋਈ ਸ਼ੱਕ ਨਹੀਂ ਕਿ ਸੰਸਾਰ ਹੈ ਜਿਹੜਾ ਇਹ ਦੁੱਖਾਂ ਦਾ ਸਮੁੰਦਰ ਹੈ, ਚਿੰਤਾ ਨਾਲ ਭਰਿਆ ਹੋਇਆ ਹੈ, ਫਿਕਰਾਂ ਨਾਲ ਭਰਿਆ ਹੋਇਆ ਹੈ, ਪਰ ਪਰਮਾਤਮਾ ਤੋਂ ਬਿਨਾਂ ਹੋਰ ਕੋਈ ਬਚਾਉਣ ਵਾਲਾ ਦਿਸਦਾ ਵੀ ਨਹੀਂ ਹੈ ਕਿ ਜਿਹਦੇ ਪਾਸ ਜਾ ਕੇ ਮੈਂ ਮਿੰਨਤਾਂ ਕਰਾਂ। ਮੈਂ ਹੋਰ ਥਾਉ ਨਾਹੀ ਜਿਸ ਪੈ ਕਰੋ ਬੇਨੰਤੀ, ਮੇਰਾ ਦੁੱਖ ਸੁੱਖ ਤੁਝ ਹੀ ਪਾਸ। ਮੇਰਾ ਦੁੱਖ ਸੁੱਖ ਤੇਰੇ ਪਾਸ ਹੈ, ਮੈਂ ਹੋਰ ਕੋਈ ਥਾਂ ਨਹੀਂ ਜਿੱਥੇ ਜਾ ਕੇ ਮੈਂ ਪੁਕਾਰ ਕਰ ਸਕਾਂ, ਜਿੱਥੇ ਜਾ ਕੇ ਮੈਂ ਬੇਨਤੀ ਕਰ ਸਕਾਂ। ਦੁੱਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਮਨੁੱਖ ਭਾਵੇਂ ਸੁੱਖ ਦਾ ਕੰਮ ਕਰਦਾ ਹੈ, ਭਾਵੇਂ ਉਹ ਕੋਈ ਕੰਮ ਸ਼ੁਰੂ ਕਰਦਾ ਹੈ, ਪਰ ਫੇਰ ਵੀ ਉਹਨੂੰ ਕੁਛ ਨਾ ਕੁਛ ਚਿੰਤਾ ਬਣੀ ਰਹਿੰਦੀ ਹੈ। ਤੁਸੀਂ ਵੇਖਿਆ ਹੋਣਾ ਵੱਡੇ ਵੱਡੇ ਲੋਕ, ਵੱਡੇ ਵੱਡੇ ਮਾਇਆਧਾਰੀ, ਉਹਨਾਂ ਦਾ ਅੰਤ ਹੈ ਜਿਹੜਾ ਉਹ ਬੜਾ ਮਾੜਾ ਹੁੰਦਾ ਰਿਹਾ ਹੈ। ਉਹ ਕਿਉਂ ਹੁੰਦਾ ਰਿਹਾ? ਕਿਉਂਕਿ ਨਾਮ ਤੋਂ ਵਿਸਰਿਆ ਹੋਇਆ। ਪਰਮੇਸ਼ਰ ਤੇ ਭੁੱਲਿਆ ਵਿਆਪਣ ਸਭੇ ਰੋਗ। ਦੁਨੀਆ ਤੇ ਜਿਨ੍ਹਾਂ ਦਾ ਨਾਂ ਹੁੰਦਾ ਹੈ, ਜਿਨ੍ਹਾਂ ਨੂੰ ਦੁਨੀਆ ਜਾਣਦੀ ਹੁੰਦੀ ਹੈ, ਪਰ ਅੰਤ ਵੇਲੇ ਨਾ ਕਹਿੰਦੇ ਜਦੋਂ ਬਚਪਨ ਜਵਾਨੀ ਲੰਘ ਜਾਂਦੀ ਹੈ ਤੇ ਕਈ ਵਾਰੀ ਵੱਡੇ ਵੱਡੇ ਲੋਕ ਵੀ ਰੁਲਦੇ ਵੇਖਿਆ, ਕਹਿੰਦੇ ਜੀ ਸਾਂਭਣ ਵਾਲਾ ਕੋਈ ਨਹੀਂ ਹੈ, ਕਿਉਂਕਿ ਪਰਮੇਸ਼ਰ ਨੂੰ ਨਾਲ ਨਹੀਂ ਰੱਖਿਆ ਜੋ ਸਦਾ ਨਿਭਣ ਵਾਲਾ ਹੈ। ਜੈ ਮਾਤ ਪਿਤਾ ਸੁਤ ਮੀਤ ਨਾ ਭਾਈ, ਮਨ ਊਹਾ ਨਾਮ ਤੇਰਾ ਸੰਗ ਸਹਾਈ। ਧਨ ਬੜਾ, ਸੁੱਖ ਸਹੂਲਤਾਂ ਬਹੁਤ ਸੀ, ਪਰ ਜਦੋਂ ਸਰੀਰ ਤੋਂ ਹੀ ਨਹੀਂ ਉੱਠਿਆ ਜਾਂਦਾ, ਪੁੱਛਦਾ ਕੋਈ ਨਹੀਂ। ਵੇਖਿਆ ਨਾ ਜ਼ਿਆਦਾ ਬਿਰਧ ਆਸ਼ਰਮਾਂ ਦੇ ਵਿੱਚ ਪੜ੍ਹੇ ਲਿਖੇ ਤੇ ਅਮੀਰ ਲੋਕਾਂ ਦੇ ਮਾਤਾ ਪਿਤਾ ਜਾਂਦੇ ਆ। ਆਖੋ ਸਤਨਾਮ। ਆਮ ਲੋਕਾਂ ਵਿੱਚ ਸਤਿਕਾਰ ਹੈ, ਆਮ ਲੋਕਾਂ ਵਿੱਚ ਪਿਆਰ ਹੈ, ਉਹਨਾਂ ਦੇ ਅੰਦਰ ਸੰਸਕਾਰ ਹੈਗੇ ਹੈ ਕਿ ਜੇ ਮੈਂ ਆਪਣੇ ਮਾਤਾ ਪਿਤਾ ਨੂੰ ਨਾ ਸਾਂਭਿਆ ਮੈਨੂੰ ਦੁੱਖ ਮਿਲਣਗੇ ਤੇ ਮੈਨੂੰ ਲੋਕ ਵੀ ਕੀ ਆਖਣਗੇ। ਉਹਨਾਂ ਦੇ ਅੰਦਰ ਹੈ ਕਿਤੇ ਨਾ ਕਿਤੇ।
ਤੁਸੀਂ ਪਿੰਡਾਂ ਵਿੱਚ ਤੇ ਆਮ ਲੋਕਾਂ ਵਿੱਚ ਤਲਾਕ ਬਹੁਤ ਘੱਟ ਹੁੰਦੇ ਵੇਖੇ ਹੋਣਗੇ, ਪਰ ਵੱਡੇ ਵੱਡੇ ਸ਼ਹਿਰਾਂ ਵਿੱਚ ਇਹ ਆਮ ਗੱਲ ਹੋ ਚੁੱਕੀ ਹੈ, ਕਿਉਂਕਿ ਉਹਨਾਂ ਨੂੰ ਪਤਾ ਹੀ ਨਹੀਂ ਆਮ ਲੋਕ ਨੇ ਜਿਹੜੇ ਉਹ ਆਪਣੇ ਸੰਸਕਾਰਾਂ ਨਾਲ ਜੁੜੇ ਹੋਏ ਨੇ। ਉਹਨਾਂ ਦੇ ਅੰਦਰ ਪਿਆਰ ਹੈ, ਉਹਨਾਂ ਦੇ ਅੰਦਰ ਪ੍ਰੀਤ ਹੈ, ਉਹਨਾਂ ਦੇ ਅੰਦਰ ਸਾਦਾਪਣ ਹੈ। ਕਈ ਇਹੋ ਜਿਹੇ ਲੋਕ ਆ ਜਿਨ੍ਹਾਂ ਨੂੰ ਪਤਾ ਹੀ ਨਹੀਂ ਵੀ ਤਲਾਕ ਹੁੰਦਾ ਕੀ ਹੈ। ਉਹ ਪਰਿਵਾਰ ਦੇ ਵਿੱਚ ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰ ਨੂੰ ਮਾਇਆ ਨਾਲ ਜਾਂ ਪਦਾਰਥਾਂ ਨਾਲ, ਹੋਰ ਤਰੀਕਿਆਂ ਨਾਲ ਖੁਸ਼ ਰੱਖਣਾ ਚਾਹੁੰਦੇ ਆ ਕਿ ਸ਼ਾਇਦ ਮੈਂ ਇਹਨਾਂ ਨੂੰ ਘੁਮਾ ਫਿਰਾ ਕੇ, ਮਨ ਭਾਉਂਦੀਆਂ ਚੀਜ਼ਾਂ ਦੇ ਕੇ ਮੈਂ ਇਹਨਾਂ ਦੀ ਖੁਸ਼ੀ ਪੂਰੀ ਕਰਾਂਗਾ। ਲਾਲਚ ਦੇ ਕਾਰਨ ਕਦੇ ਵੀ ਕੋਈ ਬੰਦਾ ਖੁਸ਼ ਨਹੀਂ ਹੁੰਦਾ। ਤੁਸੀਂ ਕਹੋਗੇ ਕਿਸੇ ਨੂੰ ਲਾਲਚ ਦੇ ਕੇ ਕਿੰਨਾ ਚਿਰ ਖੁਸ਼ ਕਰਦੇ ਰਹੋਗੇ? ਜਿੰਨਾ ਚਿਰ ਤੁਹਾਡੇ ਨਾਲ ਉਹਨਾਂ ਦੇ ਵਿਚਾਰ ਨਹੀਂ ਮਿਲਦੇ, ਓਨਾ ਚਿਰ ਸੁੱਖ ਨਹੀਂ ਹੈ। ਆਖੋ ਸਤਨਾਮ। ਦੁੱਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਹੋਰ ਸਾਰੇ ਆਸਰੇ ਛੱਡ ਕੇ ਮੈਂ ਦੁੱਖਾਂ ਦੇ ਨਾਸ ਕਰਨ ਵਾਲੇ ਮਾਲਕ ਨੂੰ ਹੀ ਸਿਮਰਦਾ ਹਾਂ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਆ, ਉਹ ਸਦਾ ਬਖਸ਼ਿਸ਼ਾਂ ਕਰਨ ਵਾਲਾ ਹੈ। ਸਾਹਿਬ ਮੇਰਾ ਨੀਤ ਨਵਾਂ, ਸਦਾ ਸਦਾ ਦਾਤਾਰ। ਫਿਰ ਉਹ ਮੇਰਾ ਮਾਲਕ ਸਦਾ ਬਖਸ਼ਿਸ਼ਾਂ ਕਰਦਾ ਰਹਿੰਦਾ, ਪਰ ਉਹ ਮੇਰੇ ਨਿਤ ਦੇ ਤਰਲੇ ਸੁਣ ਕੇ ਕਦੇ ਅੱਕਦਾ ਨਹੀਂ। ਪਰਮਾਤਮਾ ਐਸਾ ਹੈ। ਮਾਤਾ ਪਿਤਾ ਦੇ ਬੱਚਾ ਜਦੋਂ ਤਰਲੇ ਕਰਦਾ ਨਾ, ਉਹਦੇ ਕੱਪੜੇ ਖਿੱਚਦਾ ਹੈ, ਮਾਂ ਪਿਓ ਦਾ ਹੱਥ ਫੜ ਕੇ ਪਰਾਂ ਤਾਂ ਕਰੀ ਜਾਂਦੇ ਆ, ਪਰ ਉਹ ਤੋਂ ਅੱਕਦੇ ਨਹੀਂ ਵੀ ਕਦੇ ਅੱਕ ਗਏ ਹੋਣ। ਜੇ ਅੱਕਦੇ ਵੀ ਆ ਤਾਂ ਅੰਦਰੋਂ ਨਹੀਂ, ਉੱਤੋਂ ਉੱਤੋਂ ਉੱਤੋਂ। ਇਸੇ ਤਰ੍ਹਾਂ ਕਹਿੰਦੇ ਪਰਮਾਤਮਾ ਹੈ ਨਾ ਜਿਹੜਾ, ਉਹ ਤੇਰੇ ਕਰਮਾਂ ਕਰਕੇ ਤੈਨੂੰ ਸੁੱਖ ਨਹੀਂ ਮਿਲ ਰਿਹਾ, ਜੇ ਤੇਰੇ ਮਾੜੇ ਕਰਮਾਂ ਦਾ ਨਾਸ ਨਹੀਂ ਹੋਇਆ, ਪਰ ਤੂੰ ਤਰਲੇ ਕਰਦਾ ਰਹਿ, ਤੂੰ ਅਰਦਾਸ ਕਰਦਾ ਰਹਿ, ਉਹ ਤੇਰੇ ਤਰਲਿਆਂ ਤੋਂ ਕਦੇ ਵੀ ਅੱਕਦਾ ਨਹੀਂ ਵੀ ਇਹ ਰੋਜ਼-ਰੋਜ਼ ਹੀ ਮੇਰੇ ਕੋਲ ਅਰਦਾਸ ਕਰਦਾ ਰਹਿੰਦਾ, ਉਹ ਕਦੇ ਅੱਕਣ ਵਾਲਾ ਨਹੀਂ, ਇੱਕ ਨਾ ਇੱਕ ਦਿਨ ਜ਼ਰੂਰ ਬਖਸ਼ਿਸ਼ ਕਰੇਗਾ। ਆਖੋ ਸਤਨਾਮ। ਉਹ ਕਦੇ ਅੱਕਣ ਵਾਲਾ ਨਹੀਂ। ਕਦੇ ਤੁਸੀਂ ਬਾਣੀ ਵਿਚਾਰ ਕੇ ਵੇਖਿਓ। ਸਾਧ ਸੰਗਤ ਜੀ, ਸਤਿਗੁਰੂ ਸੱਚੇ ਪਾਤਸ਼ਾਹ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਕਿ ਬੰਦੇ ਕੋਲ ਕੁਛ ਵੀ ਨਾ ਹੋਵੇ, ਦਮੜਾ ਪੱਲਾ ਨਾ ਪਵੈ, ਨਾ ਕੋ ਦੇਵੈ ਧੀਰ। ਕਹਿੰਦੇ ਪੱਲੇ ਪੈਸਾ ਵੀ ਨਾ ਹੋਵੇ ਤੇ ਕੋਈ ਹੌਸਲਾ ਦੇਣ ਵਾਲਾ ਵੀ ਨਾ ਹੋਵੇ ਵੀ ਕੋਈ ਗੱਲ ਨਹੀਂ। ਕੋਈ ਕੋਈ ਹੁੰਦਾ ਨਾ ਦੁੱਖਾਂ ਵਿੱਚ ਹੌਸਲਾ ਦੇਣ ਵਾਲਾ ਵੀ ਕੋਈ ਰੱਬ ਦਾ ਬੰਦਾ ਹੀ ਹੁੰਦਾ। ਦਮੜਾ ਪੱਲਾ ਨਾ ਪਵੈ, ਨਾ ਕੋ ਦੇਵੈ ਧੀਰ। ਪੱਲੇ ਕੁਛ ਹੈ ਨਹੀਂ, ਕੋਈ ਹੌਸਲਾ ਦੇਣ ਵਾਲਾ ਵੀ ਨਹੀਂ।
ਸਵਾਰਥ ਸੁਆਉ ਨਾ ਕੋ ਕਰੇ, ਨਾ ਕਿਛ ਹੋਵੈ ਕਾਜ। ਕਹਿੰਦੇ ਕੋਈ ਮਨੁੱਖ ਉਹਦੀ ਲੋੜ ਗਰਜ ਪੂਰੀ ਨਾ ਕਰੇ ਤੇ ਉਸ ਪਾਸੋਂ ਆਪਣਾ ਕੋਈ ਕੰਮ ਸਿਰੇ ਨਾ ਚੜ ਸਕੇ। ਐਸੀਆਂ ਸਮੱਸਿਆਵਾਂ ਆਉਂਦੀਆਂ ਨਾ, ਬੰਦਾ ਕਹਿੰਦਾ ਜੀ ਮੇਰਾ ਕੰਮ ਹੀ ਨਹੀਂ ਕੋਈ ਸਿਰੇ ਚੜਦਾ, ਮੇਰਾ ਕਾਰਜ ਹੀ ਨਹੀਂ ਕੋਈ ਰਾਸ ਹੁੰਦਾ ਤੇ ਨਾ ਕੋਈ ਮੇਰੀ ਗਰਜ ਪੂਰੀ ਕਰ ਰਿਹਾ ਹੈ। ਕਹਿੰਦੇ ਗਰਜ ਪੂਰੀ ਕਰਨ ਵਾਲਾ ਨਾ ਹੋਵੇ, ਕੋਈ ਵੀ ਕੰਮ ਸਿਰੇ ਨਾ ਚੜੇ। ਸਵਾਰਥ ਸੁਆਉ ਨਾ ਕੋ ਕਰੇ, ਨਾ ਕਿਛ ਹੋਵੈ ਕਾਜ। ਮਹਾਰਾਜ ਕਹਿੰਦੇ ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਨਿਹਚਲ ਹੋਵੈ ਰਾਜ। ਕਹਿੰਦੇ ਉਹ ਜੇ ਪਰਮਾਤਮਾ ਨੂੰ ਟਕਾਈ ਨਾਲ ਚੇਤੇ ਕਰਦਾ ਰਹੇ, ਆਪਣੇ ਮਨ ਨੂੰ ਟਿਕਾ ਕੇ, ਕਹਿੰਦੇ ਉਹਦੀ ਆਤਮਿਕ ਅਵਸਥਾ ਅਜਿਹੇ ਬਾਦਸ਼ਾਹਾਂ ਵਾਲੀ ਹੋ ਜਾਂਦੀ ਹੈ ਜਿਨ੍ਹਾਂ ਦਾ ਰਾਜ ਕਦੇ ਡੋਲਣ ਵਾਲਾ ਨਹੀਂ। ਆਖੋ ਸਤਨਾਮ। ਫਿਰ ਮਹਾਰਾਜ ਦੱਸਦੇ ਆਪਣੇ ਸਵਾਲ ਨੇ ਨਾ ਵੀ ਚਿੰਤਾ ਬਹੁਤ ਰਹਿੰਦੀ ਹੈ, ਮਹਾਰਾਜ ਨੇ ਆਪਣੇ ਸ਼ਬਦਾਂ ਵਿੱਚ ਬਿਆਨ ਕੀਤਾ ਹੈ। ਜਾ ਕੋ ਚਿੰਤਾ ਬਹੁਤ ਬਹੁਤ ਦੇਹੀ ਵਿਆਪੈ ਰੋਗ। ਕਹਿੰਦੇ ਜਿਹੜੇ ਮਨੁੱਖ ਨੂੰ ਚਿੰਤਾ ਬੜੀ ਬਣੀ ਰਹਿੰਦੀ ਹੈ ਤੇ ਸਰੀਰ ਨੂੰ ਕੋਈ ਨਾ ਕੋਈ ਰੋਗ ਨੇ ਗਰਸਿਆ ਹੋਇਆ ਹੈ ਤੇ ਜ਼ਿੰਦਗੀ ਰੋਗਾਂ ਨੇ ਗਰਸ ਰੱਖੀ ਹੈ। ਗ੍ਰਿਸਤ ਕੁਟੰਬ ਪਲੇਟਿਆ ਕਦੇ ਹਰਖ ਕਦੇ ਸੋਗ, ਤੇ ਗ੍ਰਿਸਤ ਦੇ ਜੰਜਾਲ ਵਿੱਚ, ਪਰਿਵਾਰ ਦੇ ਜੰਜਾਲ ਵਿੱਚ ਸਦਾ ਫਸਿਆ ਰਵੇ, ਜਿਹਨੂੰ ਕਦੇ ਖੁਸ਼ੀ ਹੁੰਦੀ ਹੈ, ਕਦੇ ਗਮ ਘੇਰੀ ਰੱਖਦਾ, ਭਾਵ ਕਦੇ ਘਬਰਾਉਂਦਾ ਹੈ, ਕਦੇ ਠੰਡਾ ਹੋ ਜਾਂਦਾ ਹੈ, ਕਦੇ ਕਦੇ ਖੁਸ਼ੀ ਆਉਂਦੀ ਹੈ, ਕਦੇ ਕਦੇ ਗਮ ਆਉਂਦਾ ਹੈ। ਭਾਵ ਚਿੰਤਾ ਬਹੁਤ ਹੈ, ਰੋਗ ਵੀ ਹੈ, ਉਧਰੋਂ ਬੱਚੇ ਵੀ ਨੇ, ਗ੍ਰਸਤੀ ਵੀ ਹੈ, ਵੀ ਇਹ ਜੰਜਾਲ ਵਿੱਚ ਉਲਝਿਆ ਹੋਇਆ ਹੈ ਤੇ ਫਿਰ ਉਹੀ ਬੰਦਾ ਕਦੇ ਹਰਖਦਾ ਹੈ, ਕਦੇ ਗੁੱਸੇ ਵਿੱਚ ਆਉਂਦਾ ਹੈ। ਗੌਣ ਕਰੇ ਚੌਕੁੰਟਕਾ ਘੜੀ ਨਾ ਬੈਸਣ ਸੋਏ। ਕਹਿੰਦੇ ਜਿਹੜਾ ਮਨੁੱਖ ਸਾਰੀ ਧਰਤੀ ਉੱਤੇ ਇਸ ਤਰ੍ਹਾਂ ਭਟਕਦਾ ਫਿਰਦਾ ਹੈ, ਉਹਨੂੰ ਘੜੀ ਭਰ ਵੀ ਬਹਿਣਾ ਨਹੀਂ ਮਿਲਦਾ। ਕਹਿੰਦੇ ਉਹ ਮਨ ਟਿਕਾ ਕੇ ਉਹਨੂੰ ਚੇਤੇ ਕਰ, ਉਹਦੀ ਬੰਦਗੀ ਕਰਨ ਲੱਗ ਜਾਏ। ਚਿੱਤ ਆਵੈ ਉਸ ਪਾਰ ਬ੍ਰਹਮ, ਜਿਹੜਾ ਮਨ ਤੇ ਤਨ ਭਟਕਦਾ ਸੀ, ਮਹਾਰਾਜ ਕਹਿੰਦੇ ਤਨ ਮਨ ਸੀਤਲ ਹੋਏ। ਆਖੋ ਸਤਨਾਮ। ਉਹ ਠੰਡਾ ਠਾਰ ਹੋ ਜਾਂਦਾ ਹੈ। ਜਿਹੜਾ ਬੰਦਾ ਕਾਮ ਕ੍ਰੋਧ ਮੋਹ ਵਸ ਕੀਆ, ਕਿਰਪਣ ਲੋਭ ਪਿਆਰ। ਮਹਾਰਾਜ ਕਹਿੰਦੇ ਕਿਸੇ ਮਨੁੱਖ ਨੂੰ ਕਾਮ ਕ੍ਰੋਧ ਮੋਹ ਨੇ ਵਸ ਵਿੱਚ ਕੀਤਾ ਹੋਇਆ ਹੈ ਤੇ ਜੇ ਉਸ ਨੂੰ ਲੋਭ ਹੋਵੇ, ਕਾਮ ਕ੍ਰੋਧ ਮੋਹ ਵਸ ਕੀਆ, ਕਿਰਪਣ ਲੋਭ ਪਿਆਰ, ਚਾਰੇ ਕਿਲਵਿਖ ਉਨ ਅਗ ਕੀਏ ਹੋਆ ਅਸਰ ਸੰਗਾਰ। ਕਹਿੰਦੇ ਉਹਨੇ ਉਹਨਾਂ ਵਿਕਾਰਾਂ ਦੇ ਵਸ ਹੋ ਕੇ ਚਾਰੇ ਹੀ ਉੱਘੇ ਪਾਪ ਅਪਰਾਧ ਕੀਤੇ ਹੋਣ, ਉਹ ਬਖਸ਼ਣਹਾਰ ਵੀ ਐਡਾ ਹੈ।
ਮਹਾਰਾਜ ਨੇ ਪਹਿਲਾਂ ਦੱਸਿਆ ਵੀ ਜਿਹਨੂੰ ਚਿੰਤਾ ਹੈ ਜਾਂ ਕੁਛ ਪੱਲੇ ਨਾ ਪੈਂਦਾ ਹੋਵੇ, ਕਹਿੰਦੇ ਫਿਰ ਉਹ ਇੰਨਾ ਭੈੜਾ ਹੋਵੇ, ਵਿਕਾਰਾਂ ਦੇ ਵੱਸ ਹੋ ਕੇ ਉੱਘੇ ਅਪਰਾਧ ਕਰ ਬੈਠਾ ਹੋਵੇ, ਉਹ ਅਜਿਹਾ ਭੈੜਾ ਹੋ ਗਿਆ ਹੋਵੇ, ਉਹਦਾ ਮਾਰ ਦੇਣਾ ਹੀ ਚੰਗਾ ਹੋਵੇ। ਕਹਿੰਦੇ ਪੋਥੀ ਗੀਤ ਕਵਿਤ ਕਿਛ ਕਦੇ ਨਾ ਕਰਨ ਧਰਿਆ, ਜਿਹਨੇ ਕਦੇ ਕੋਈ ਧਾਰਮਿਕ ਪੁਸਤਕ ਨਹੀਂ ਪੜ੍ਹੀ, ਕਦੇ ਧਾਰਮਿਕ ਕਵਿਤਾ ਨਹੀਂ ਸੁਣੀ, ਕਦੇ ਕਥਾ ਕਦੇ Kirtan ਨਹੀਂ ਸੁਣਿਆ, ਪਰ ਕਹਿੰਦੇ ਜੇ ਕਿਤੇ ਚੇਤੇ ਆ ਗਿਆ, ਚਿੱਤ ਆਵੈ ਉਸ ਪਾਰ ਬ੍ਰਹਮ ਤਾਂ ਨਿਮਖ ਸਿਮਰਤ ਤਰਿਆ। ਕਹਿੰਦੇ ਜੇ ਅੰਦਰੋਂ ਕਿਤੇ ਜੁੜ ਗਿਆ ਤਾਂ ਉਹ ਇੱਕ ਨਿਮਖ ਦੇ Simran ਨਾਲ, ਇੱਕ ਨਿਮਖ ਦੀ ਬੰਦਗੀ ਨਾਲ ਉਹ ਮਨੁੱਖ ਹੈ ਜਿਹੜਾ ਉਹ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤਰ ਸਕਦਾ ਹੈ। ਐਡੀ ਵੱਡੀ ਬਖਸ਼ਿਸ਼ ਉਹ ਪਰਮਾਤਮਾ ਕਰ ਦਿੰਦਾ ਹੈ, ਕਿਉਂਕਿ ਸਾਹਿਬ ਮੇਰਾ ਨੀਤ ਨਵਾਂ ਸਦਾ ਸਦਾ ਦਾਤਾਰ। ਉਹ ਮਾਲਕ ਸਦਾ ਬਖਸ਼ਿਸ਼ਾਂ ਕਰਨ ਵਾਲਾ ਹੈ। ਤੂੰ ਭਰੋਸਾ ਰੱਖ, ਨਿਤ ਦੇ ਤਰਲੇ ਸੁਣ ਕੇ ਉਹ ਆਖਦਾ ਨਹੀਂ, ਤੂੰ ਅਰਦਾਸ ਕਰਦਾ ਰਹਿ ਤੇ ਨਿਤ ਇਉਂ ਹੈ। ਕਹਿੰਦੇ ਉਹ ਇਦਾਂ ਬਖਸ਼ਿਸ਼ ਕਰਦਾ ਹੈ ਜਿਵੇਂ ਪਹਿਲੀ ਵਾਰ ਬਖਸ਼ਿਸ਼ ਕਰ ਰਿਹਾ ਹੋਵੇ। ਅਨੰਦਿਨ ਸਾਹਿਬ ਸੇਵੀਐ ਅੰਤ ਛਡਾਏ ਸੋਏ। ਹਰ ਰੋਜ਼ ਉਸ ਮਾਲਕ ਨੂੰ ਯਾਦ ਕਰਨਾ ਚਾਹੀਦਾ ਹੈ ਤੇ ਜੋ ਦੁੱਖਾਂ ਵਿੱਚੋਂ ਆਖਰ ਨੂੰ ਮਾਲਕ ਹੀ ਬਚਾ ਸਕਦਾ ਹੈ। ਅੰਤ ਛਡਾਏ ਸੋਏ, ਅੰਤ ਵੇਲੇ ਜੇ ਛਡਾਉਣ ਵਾਲਾ ਤਾਂ ਉਹ ਪਰਮਾਤਮਾ ਹੈ। ਸੁਣ ਸੁਣ ਮੇਰੀ ਕਾਮਣੀ ਪਾਰ ਉਤਾਰਾ ਹੋਏ। ਮਹਾਰਾਜ ਕਹਿੰਦੇ ਐ ਮੇਰੇ ਮਨਾ, ਮੇਰੀ ਜਿੰਦ, ਧਿਆਨ ਨਾਲ ਸੁਣ ਕਿ ਉਸ ਮਾਲਕ ਦਾ ਆਸਰਾ ਲੈ ਜੋ ਦੁੱਖਾਂ ਦੇ ਸਮੁੰਦਰ ਵਿੱਚੋਂ ਪਾਰ ਲੰਘਾ ਸਕਦਾ ਹੈ। ਦਇਆਲ ਤੇਰੇ ਨਾਮ ਤਰਾ, ਹੇ ਦਿਆਲ ਪ੍ਰਭੂ ਪਰਮਾਤਮਾ, ਮਿਹਰ ਕਰ ਆਪਣਾ ਨਾਮ ਦੇ, ਤਾਂ ਕਿ ਤੇਰੇ ਨਾਮ ਦੇ ਰਾਹੀਂ ਮੈਂ ਇਸ ਦੁੱਖਾਂ ਦੇ ਇਸ ਸਮੁੰਦਰ ਵਿੱਚੋਂ ਪਾਰ ਲੰਘ ਸਕਾਂ। ਸਦ ਕੁਰਬਾਣੈ ਜਾਓ, ਮੈਂ ਤੈਥੋਂ ਸਦਕੇ ਜਾਂਦਾ ਹਾਂ। ਸਰਬੰ ਸਾਚਾ ਏਕ ਹੈ ਦੂਜਾ ਨਾਹੀ ਕੋਏ, ਕਿਉਂਕਿ ਸਦਾ ਕਾਇਮ ਰਹਿਣ ਵਾਲਾ ਪਰਮਾਤਮਾ ਹੀ ਸਭ ਥਾਈਂ ਮੌਜੂਦ ਹੈ, ਉਸ ਤੋਂ ਬਿਨਾਂ ਹੋਰ ਕੋਈ ਨਹੀਂ ਹੈ। ਤਾਂ ਕੀ ਸੇਵਾ ਸੋ ਕਰੇ ਜਾ ਕੋ ਨਦਰ ਕਰੇ। ਜਿਸ ਜੀਵ ਉੱਤੇ ਉਹ ਮਿਹਰ ਦੀ ਨਿਗਾਹ ਕਰ ਦਿੰਦਾ ਹੈ, ਉਹੀ ਉਹਦੀ ਬੰਦਗੀ ਤੇ ਉਹੀ ਉਹਦਾ Simran ਕਰਦਾ ਹੈ।
ਤੁਧ ਬਾਝ ਪਿਆਰੇ ਕੇਵ ਰਹਾ, ਮਾਲਕ ਦੀ ਯਾਦ ਤੋਂ ਬਿਨਾ ਮੈਂ ਵਿਆਕੁਲ ਹੋ ਜਾਂਦਾ ਹਾਂ। ਇਸ ਤਰ੍ਹਾਂ ਵਿਆਕੁਲ ਹੋ ਜਾ ਉਹਦੀ ਯਾਦ ਤੋਂ ਬਿਨਾ। ਇੱਥੇ ਗੁਰੂ ਦਾ ਪ੍ਰੇਮੀ ਬਣ ਕੇ ਆ, ਗੁਰੂ ਦਾ ਆਸ਼ਕ ਬਣ ਕੇ ਆ, ਗੁਰੂ ਦਾ ਵਪਾਰੀ ਨਾ ਬਣ ਕੇ ਆ। ਜਦੋਂ ਪ੍ਰੇਮੀ ਬਣ ਕੇ ਆਏਗਾ, ਬਖਸ਼ਿਸ਼ਾਂ ਫੇਰ ਹੋਣੀਆਂ ਨੇ। ਆਖੋ ਸਤਨਾਮ। ਸਾ ਵਡਿਆਈ ਦੇ ਜਿਤ ਨਾਮ ਤੇਰੇ ਲਾਗ ਰਹਾ, ਇਹੋ ਜੀ ਵੱਡੀ ਦਾਤ ਦੇ ਜਿਹਦਾ ਸਦਕਾ ਮੈਂ ਤੇਰੇ ਨਾਮ ਵਿੱਚ ਜੁੜਿਆ ਰਵਾਂ। ਦੂਜਾ ਨਾਹੀ ਕੋਏ ਜਿਸ ਆਗੈ ਪਿਆਰੇ ਜਾਏ ਕਹਾਂ, ਤੈਥੋਂ ਬਿਨਾਂ ਹੋਰ ਐਸਾ ਕੋਈ ਹੈ ਹੀ ਨਹੀਂ ਜਿਸ ਪਾਸ ਜਾ ਕੇ ਮੈਂ ਇਹ ਅਰਜ਼ੋਈ ਕਰ ਸਕਾਂ। ਸੇਵੀ ਸਾਹਿਬ ਆਪਣਾ, ਅਬਰ ਨਾ ਜਾਂਚੋ ਕੋਏ। ਦੁੱਖਾਂ ਦੇ ਇਸ ਸਾਗਰ ਵਿੱਚੋਂ ਤਰਨ ਲਈ ਮੈਂ ਆਪਣੇ ਮਾਲਕ ਪ੍ਰਭੂ ਨੂੰ ਹੀ ਯਾਦ ਕਰਦਾ ਹਾਂ, ਕਿਸੇ ਹੋਰ ਪਾਸੋਂ ਮੈਂ ਇਹ ਮੰਗ ਕਦੇ ਵੀ ਮੰਗਦਾ ਨਹੀਂ ਹਾਂ। ਨਾਨਕ ਤਾਂ ਕਾ ਦਾਸ ਹੈ, ਬਿੰਦ ਬਿੰਦ ਚੁਖ ਚੁਖ ਹੋਏ। ਸਤਿਗੁਰੂ ਜੀ ਕਹਿੰਦੇ ਆ, ਆਪਣੇ ਉਸ ਮਾਲਕ ਦਾ ਹੀ ਸੇਵਕ ਹੈ, ਉਸ ਮਾਲਕ ਤੋਂ ਹੀ ਖਿਨ ਖਿਨ ਮੈਂ ਬਲਿਹਾਰ ਜਾਂਦਾ ਹਾਂ। ਸਾਹਿਬ ਤੇਰੇ ਨਾਮ ਬਿਟੋ, ਬਿੰਦ ਬਿੰਦ ਚੁਖ ਚੁਖ ਹੋਏ। ਹੇ ਮੇਰੇ ਮਾਲਕ, ਬਿੰਦ ਬਿੰਦ ਚੁਖ ਚੁਖ ਭਾਵ ਮੈਂ ਤੇਰੇ ਨਾਮ ਤੋਂ ਖਿਨ ਖਿਨ ਕੁਰਬਾਨ ਜਾਂਦਾ। ਇਸ ਤਰ੍ਹਾਂ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਸੱਚੇ ਪਾਤਸ਼ਾਹ ਪਾਵਨ ਪਵਿੱਤਰ ਗੁਰਬਾਣੀ ਦੇ ਅੰਦਰ ਬਖਸ਼ਿਸ਼ ਕਰਦੇ ਹਨ ਜੀ। ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।